ਸੋ ਅੰਮ੍ਰਿਤਸਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲਗਾਤਾਰ ਪੈ ਰਹੇ ਮੀਂਹ ਦੀ ਵਜ੍ਹਾ ਕਰਕੇ ਵੱਡਾ ਹਾਦਸਾ ਹੋਇਆ ਹੈ। ਸੌ ਸਾਲ ਪੁਰਾਣੀ ਬਿਲਡਿੰਗ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਹੋਈ ਹੈ ਅਤੇ ਮੌਕੇ ਦੀਆਂ ਤਸਵੀਰਾਂ ਗਲੀ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਜਦੋਂ ਇਹ ਵੱਡਾ ਘਟਨਾਕ੍ਰਮ ਵਾਪਰ ਰਿਹਾ ਸੀ ਕਿ ਇਸੇ ਦੌਰਾਨ ਕੁਝ ਹੀ ਪਲ ਪਹਿਲਾਂ ਇੱਕ ਜਿਹੜਾ ਕਿ ਵਿਅਕਤੀ ਹੈਗਾ ਉਸ ਥਾਂ ਤੋਂ ਗੁਜ਼ਰ ਰਿਹਾ ਸੀ ਕਿ ਉਸਦੇ ਬਿਲਕੁਲ ਚੰਦ ਕਦਮ ਅੱਗੇ ਵਧਣ ਦੇ ਨਾਲ ਹੀ ਬਿਲਡਿੰਗ ਜਿਹੜੀ ਆ ਉਹ ਡਿੱਗ ਜਾਂਦੀ ਹੈ ਅਤੇ ਮੌਕੇ ਤੇ ਕਿਵੇਂ ਉਸ ਵਿਅਕਤੀ ਦੇ ਜਿਹੜੇ ਕਿ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਉਹ ਜਿਹੜਾ ਕਿ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਉਂਦਾ, ਪਰ ਉਸੇ ਹੀ ਥਾਂ ਦੇ ਉੱਪਰ ਖੜੀ ਇੱਕ ਗੱਡੀ ਇਸ ਬਿਲਡਿੰਗ ਦੇ ਡਿੱਗਣ ਕਰਕੇ ਜਿਹੜਾ ਕਿ ਮਲਬੇ ਹੇਠਾਂ ਆਉਣ ਕਰਕੇ ਨੁਕਸਾਨੀ ਗਈ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਪਿਛਲੇ ਤਕਰੀਬਨ ਪੰਦਰਾਂ ਸਾਲ ਤੋਂ ਇਹ ਜਿਹੜੀ ਕਿ ਬਿਲਡਿੰਗ ਹੈ ਉਹ ਖਾਲੀ ਪਈ ਸੀ ਅਤੇ ਇਸ ਨੂੰ ਅਨਸੇਫ ਡਿਕਲੇਅਰ ਵੀ ਕੀਤਾ ਗਿਆ ਸੀ, ਪਰ ਇਸ ਦੀ ਸਾਂਭ ਸੰਭਾਲ ਨੂੰ ਲੈ ਕੇ ਬਿਲਡਿੰਗ ਮਾਲਕ ਦੇ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਅਤੇ ਇਸ ਦੇ ਪਿੱਛੇ ਦੀ ਵਜ੍ਹਾ ਇਸ ਬਿਲਡਿੰਗ ਦੀ ਪ੍ਰਾਪਰਟੀ ਨੂੰ ਲੈ ਕੇ ਦੋ ਭਰਾਵਾਂ ਦੇ ਵਿਚਾਲੇ ਝਗੜਾ ਜੋ ਚੱਲ ਰਿਹਾ ਸੀ ਉਹ ਵੱਡੀ ਵਜ੍ਹਾ ਦੱਸੀ ਜਾ ਰਹੀ ਹੈ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਇਹ ਬਿਲਡਿੰਗ ਇੰਨੀ ਖਸਤਾ ਹਾਲਤ ਦੇ ਵਿੱਚ ਸੀ ਤਾਂ ਸਮਾਂ ਰਹਿੰਦੇ ਇਸ ਨੂੰ ਕਿਉਂ ਨਹੀਂ ਸੰਭਾਲਿਆ ਗਿਆ, ਕਿਉਂ ਨਹੀਂ ਮੁਰੰਮਤ ਕਰਵਾਈ ਗਈ, ਜਿਸ ਤੋਂ ਲੈ ਕੇ ਹੁਣ ਇਲਾਕੇ ਦੇ ਲੋਕਾਂ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤਾ ਗਿਆ। ਅਤੇ ਇੱਥੇ ਇਹ ਵੀ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ ਕਿ ਇਸ ਘਟਨਾ ਵਾਲੀ ਥਾਂ ਤੋਂ ਮਹਿਜ਼ ਕੁਝ ਹੀ ਮੀਟਰ ਦੀ ਦੂਰੀ ਦੇ ਉੱਪਰ ਇੱਕ ਸਕੂਲ ਅਤੇ ਇੱਕ ਸਰਕਾਰੀ ਹਸਪਤਾਲ ਵੀ ਹੈ ਤੇ ਜਦੋਂ ਇਹ ਘਟਨਾਕ੍ਰਮ ਵਾਪਰਦਾ ਦੇਰ ਸ਼ਾਮ ਦਾ ਇਹ ਸਮਾਂ ਦੱਸਿਆ ਜਾ ਰਿਹਾ, ਹਾਲਾਂਕਿ ਉਸ ਦੌਰਾਨ ਜ਼ਿਆਦਾ ਜਿਹੜੀ ਕਿ ਇੱਥੇ ਆਵਾਜਾਈ ਨਹੀਂ ਸੀ। ਜੇਕਰ ਦਿਨ ਵੇਲੇ ਇਹ ਵੱਡੀ ਘਟਨਾ ਵਾਪਰ ਜਾਂਦੀ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ। ਉਧਰ ਬਿਲਡਿੰਗ ਦੇ ਮਾਲਕ ਦਾ ਪਹਿਲਾਂ ਕੀ ਕਹਿਣਾ ਹੈਗਾ ਉਹ ਵੀ ਸੁਣਾਵਾਂਗੇ ਤੇ ਨਾਲ ਹੀ ਇਲਾਕੇ ਦੇ ਲੋਕਾਂ ਦੇ ਵੱਲੋਂ ਕੀ ਕੁਝ ਇਸ ਘਟਨਾ ਤੋਂ ਬਾਅਦ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਉਸ ਸੰਬੰਧੀ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ।
ਸਾਡਾ ਜਿਹੜਾ ਕੇਸ ਚੱਲਦਾ ਪਿਆ ਸੀ ਅਤੇ ਉਹਦੇ ਕਰਕੇ ਰਿਪੇਅਰ ਨਹੀਂ, ਹੁਣ ਕੱਲ੍ਹ ਫੈਸਲਾ ਹੈਗਾ ਸੀ ਸਾਡਾ, ਲੇਕਿਨ ਉਹ ਰਾਤ ਨੂੰ ਹੀ ਇਹ ਕੰਮ ਹੋ ਗਿਆ।
ਅੱਛਾ ਜੀ। ਅੱਛਾ ਜੀ। ਇਹ ਕੇਸ ਕਿਹਨਾਂ ਨਾਲ ਚੱਲ ਰਿਹਾ ਸੀ ਇਹ?
ਇਹ ਜਮ੍ਹਾਂਦਾਰ ਦੀ ਹਵੇਲੀ ਹੈ, ਅਤੇ ਸਾਡੀ ਆਪਣੀ ਹੈ, ਲੇਕਿਨ ਅਸੀਂ ਬਿਆਨਾ ਕੀਤਾ ਸੀ ਉਹਦਾ ਅਤੇ ਉਹਨੂੰ ਮੁੜ ਕੇ ਕਿਹਾ ਸੀ ਕਿ ਵੀ ਤੂੰ ਡਬਲ ਲੈ ਲਾ ਜੋ ਜੁਰਮਾਨਾ ਹੋਇਆ ਸਾਡਾ, ਪਰ ਉਹ ਨਹੀਂ ਮੰਨਿਆ, ਉਹਨੇ ਕੇਸ ਕਰਤਾ।
ਅੱਛਾ, ਤੁਹਾਡੀ ਆਪਣੀ ਜਗ੍ਹਾ ਨਹੀਂ ਹੈ? ਹਾਂਜੀ। ਅੱਛਾ ਜੀ। ਹੂੰ। ਇਹ ਕਿੰਨੇ ਚਿਰ ਤੋਂ ਖਾਲੀ ਹੈ ਜੀ?
ਇਹ ਕੋਈ ਪੰਜ ਪੰਜ ਸਾਲ ਹੋ ਗਏ।
ਪੰਜ ਸਾਲ ਇੱਥੇ ਕੋਈ ਨਹੀਂ ਰਹਿ ਰਿਹਾ?
ਨਹੀਂ।
ਅਸੀਂ ਨਾ ਸੁਨਿਆਰੇ ਲਈ ਖੂਹ, ਕੀ ਕਹਿੰਦੇ ਉਹਨੂੰ, ਸੋਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ, ਸਾਡੀ ਆਪਣੀ ਪ੍ਰਾਪਰਟੀ ਆ। ਤੇ ਸਾਡੇ ਬਿਲਕੁਲ ਆਪੋਜ਼ਿਟ ਸਾਹਮਣੇ ਜਿਹੜੀ ਬਿਲਡਿੰਗ ਆ, ਅੱਜ ਤੋਂ ਮੇਰਾ ਖਿਆਲ ਵੀ ਅਠਾਰਾਂ ਸਾਲ ਹੋ ਗਏ ਆ ਬੰਦ ਹੋਈ ਨੂੰ ਉਹਨੂੰ।
ਤੇ ਆਪਸੀ ਬਸ ਉਹ ਭਰਾਵਾਂ ਦਾ ਹੈਗਾ ਵਾ, ਨਾ ਉਹ ਪੈਸੇ ਲਾਉਂਦਾ ਤੇ ਨਾ ਉਹ ਲਾਉਂਦਾ। ਇਹਨਾਂ ਨੂੰ ਬੜੀ ਵਾਰ ਕਿਹਾ ਵਾ। ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ 'ਚ ਇੱਟਾਂ ਡਿੱਗਦੀਆਂ। ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ 'ਚ ਸੱਦ ਕੇ ਕਿਹਾ ਵੀ ਭਾਈ ਸਾਹਿਬ, ਇਹਦਾ ਮਸਲਾ ਹੱਲ ਕਰੋ, ਕੋਈ ਨਾ ਕੋਈ ਜਾਨ ਜਾ ਸਕਦੀ ਆ, ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ। ਅੱਜ ਵੀ, ਕੱਲ੍ਹ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਤੇ ਇੱਕੋ ਗੱਲ ਹੀ ਕਰਦੇ ਆ, ਵੇਖੋ ਜੀ ਸਾਡਾ ਆਪਸ 'ਚ ਝਗੜਾ ਹੈਗਾ ਵਾ, ਭਰਾਵਾਂ ਦਾ ਨਿਬੜ ਜਾਣਾ ਵਾ, ਫਿਰ ਅਸੀਂ ਕਰਦੇ ਹਾਂ। ਤੇ ਕੱਲ੍ਹ ਅਸੀਂ ਇਹਨਾਂ ਨੂੰ ਇੱਥੇ ਬਹਾ ਕੇ ਸਮਝਾਇਆ ਵੀ ਕੀ ਕਹਿੰਦੇ ਉਹਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ।